ਸਪੈਸ਼ਲ UK ਤੋਂ ਮੇਲਾ ਅਟੈਂਡ ਕਰਨ ਆਏ ਨੇ। ਸੋ ਅ, ਜਿਵੇਂ ਪਤਾ ਤੁਹਾਨੂੰ ਲੱਗਾ ਕਿ ਬਰਸੀ ਮਨਾਈ ਜਾ ਰਹੀ ਹੈ, ਸਪੈਸ਼ਲ ਤੁਸੀਂ ਆ ਗਏ?
ਬਿਲਕੁਲ ਜੀ, ਸਪੈਸ਼ਲ ਆਏ ਹੈਗੇ ਆ, ਆਪਣੇ ਹਸਬੰਡ ਦੇ ਨਾਲ ਆਏ ਹੈਗੇ। ਸਪੈਸ਼ਲ ਅਸੀਂ ਇੱਥੇ ਆਏ ਆ, ਸਾਨੂੰ ਤਿੰਨ ਦਿਨ ਹੋ ਗਏ ਆਇਆਂ ਨੂੰ। ਤੇ ਅੱਗੇ ਅਸੀਂ ਸੁਣਦੇ ਹੁੰਦੇ ਸੀ ਵੀ ਸੱਭਿਆਚਾਰਕ ਮੇਲਾ ਹੈਗਾ ਆ ਚਮਕੀਲਾ ਸਰ ਦਾ, ਪਰ ਜਿਹੜਾ ਆ ਕੇ ਅਸੀਂ ਐਕਸਪੀਰੀਅੰਸ ਕੀਤਾ ਹੈਗਾ, ਦੇਖਿਆ ਆ ਕਿੱਦਾਂ ਸਾਰੀ ਟੀਮ ਕੰਮ ਕਰਦੀ ਹੈ ਇਸ ਮੇਲੇ ਨੂੰ। ਐਂਡ ਇਸ ਵਾਰੀ ਇਹ ਮੇਲਾ ਜਿਹੜੇ ਲੈਵਲ ਤੇ ਗਿਆ ਆ, ਕਿਉਂਕਿ ਮੈਂ ਮੀਟਿੰਗਾਂ ਵਿੱਚ ਵੀ ਬੈਠੀ ਆ, ਮੈਨੂੰ ਪਤਾ ਆ ਕਿੱਦਾਂ ਅਰੇਂਜਮੈਂਟ ਕਰਦੇ ਸੀ, ਕੋ ਕੀ ਕੁਛ ਇਹਨਾਂ ਨੇ ਕੀਤਾ ਹੈਗਾ। ਸਾਰਾ ਦੇਖ ਕੇ ਮੈਂ ਕਹਿੰਦੀ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ, ਬਹੁਤ ਹੀ ਵਧੀਆ ਲੱਗਿਆ। ਐਂਡ ਮੈਂ UK ਦੀ ਅ, ਪਹਿਲੀ ਪ੍ਰਮੋਟਰ ਆ ਜਿਹਨੇ ਅਮਰ ਸਿੰਘ ਚਮਕੀਲਾ ਉਹਨਾਂ ਨੂੰ ਲਾਸਟ ਈਅਰ ਉੱਥੇ ਅਸੀਂ UK ਦੇ ਵਿੱਚ ਉਹਨਾਂ ਦਾ ਸ਼ੋਅ ਕੀਤਾ ਸੀਗਾ, ਟ੍ਰਿਬਿਊਟ ਪੇ ਕੀਤਾ ਸੀਗਾ, ਤੇ ਉਹਨਾਂ ਦੀ ਬੇਟੀ ਨੂੰ ਮੈਂ ਸੱਦਿਆ ਸੀਗਾ ਅਮਨ ਨੂੰ ਉੱਥੇ। ਤੇ ਬਹੁਤ ਵੱਡਾ ਇੱਕ ਚੈਲੰਜ ਸੀਗਾ ਸਾਡੇ ਵਾਸਤੇ ਉੱਥੇ ਵੀ ਉਹ ਸ਼ੋਅ ਕਰਨਾ। ਤੁਹਾਨੂੰ ਪਤਾ ਕਈ ਲੋਕੀ ਕਹਿੰਦੇ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ, ਪਰ ਫਿਰ ਵੀ ਅਸੀਂ UK ਦੇ ਵਿੱਚੋਂ ਸ਼ੋਅ ਕਰਕੇ ਦਿਖਾਇਆ। ਸਾਰੇ UK, ਯੂਰਪ, ਅਮਰੀਕਾ, ਕੈਨੇਡਾ ਦੇ ਵਿੱਚ ਆਮ ਦਾ ਫਰਸਟ ਵਨ ਜਿਹਨੇ ਅਮਰ ਸਿੰਘ ਚਮਕੀਲਾ ਉਹਨਾਂ ਦਾ ਉੱਥੇ ਸ਼ੋਅ ਕੀਤਾ ਸੀਗਾ ਤੇ ਬਹੁਤ ਹੀ ਸਕਸੈਸਫੁਲ ਗਿਆ। ਤੇ ਉਦੋਂ ਫਿਰ ਇਹ ਪਰਿਵਾਰ ਦੇ ਨਾਲ ਮੇਲ ਜੋੜ ਹੋਇਆ ਤੇ ਇਹਨਾਂ ਨੇ ਸਾਨੂੰ ਸੱਦਾ ਦਿੱਤਾ ਤੇ ਅਸੀਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਸਾਡੇ ਬੁਲਾਏ ਤੇ ਉਹਨਾਂ ਦੀ ਧੀ ਆਈ ਆ, ਹੁਣ ਉਹ ਬੁਲਾਉਣ ਅਸੀਂ ਕਿਉਂ ਨਾ ਜਾਈਏ। ਸੋ ਬਹੁਤ ਖੁਸ਼ੀ ਹੋਈ ਆ ਲੋਕਾਂ ਦਾ ਪਿਆਰ ਦੇਖ ਕੇ। ਹੁਣ ਰਾਤੀ ਘਰ ਬਹੁਤ ਆਏ ਆ, ਦੂਰੋਂ ਯੂਪੀ ਤੋਂ ਲੋਕ ਆਏ ਹੈਗੇ ਆ, ਜਿਹੜੇ ਉੱਪਰ ਮੈਨੂੰ ਕੱਲ੍ਹ ਲੈ ਕੇ ਗਏ, ਕਹਿੰਦੇ ਦੀਦੀ ਉੱਪਰ ਆਓ ਚੁਬਾਰੇ 'ਚ। ਮੈਂ ਗਈ, ਮੈਂ ਹੈਰਾਨ ਹੋ ਗਈ, ਭਰਿਆ ਪਿਆ ਉੱਪਰ ਛੱਤ ਸਾਰੀ, ਲੋਕੀ ਦੂਰੋਂ ਦੂਰੋਂ ਆਏ ਹੈਗੇ, ਕਿਸੇ ਦੀਆਂ ਲੱਤਾਂ ਦੁਖਣ ਲੱਗ ਪਈਆਂ ਪੈਰ।
ਸਮਾਧ ਤੇ ਗਏ ਹੋ, ਜਾ ਕੇ ਆਏ ਹੋ?
ਹਾਂਜੀ, ਉੱਦਾਂ ਜਾ ਆਏ ਆ, ਪਰ ਹੁਣ ਅੱਜ ਜਾਵਾਂਗੇ ਚੰਗੀ ਤਰ੍ਹਾਂ, ਅੱਜ ਜਾਵਾਂਗੇ, ਸਾਰਿਆਂ ਦੇ ਨਾਲ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਆਵਾਂਗੇ। ਤੇ ਪਰ ਬਹੁਤ ਸੋਹਣਾ ਲੱਗਿਆ ਹੈਗਾ ਇੱਥੇ ਆ ਕੇ, ਜਿਹੜਾ ਪਿਆਰ ਉਤਸ਼ਾਹ ਲੋਕਾਂ ਦੇ ਵਿੱਚ ਆ। ਅਮਰ ਸਿੰਘ ਚਮਕੀਲਾ ਨੂੰ ਲੋਕੀ ਕਦੀ ਭੁੱਲੇ ਨਹੀਂ ਸੀਗੇ, ਕਦੀ ਨਹੀਂ ਭੁੱਲ ਸਕਦੇ, ਗਾਣੇ ਸੁਣਦੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਆ, ਜਿਹੜੀ ਆਪਣੇ ਇਮਤਿਆਜ਼ ਅਲੀ ਸਰ ਨੇ, ਦਿਲਜੀਤ ਦੋਸਾਂਝ ਨੇ, ਮੋਹਿਤ ਸਰ ਨੇ ਜਿਹੜੀ ਫਿਲਮ ਬਣਾਈ ਹੈ ਨਾ, ਅਮਰ ਸਿੰਘ ਚਮਕੀਲਾ ਨੂੰ ਦੂਜਾ ਜਨਮ ਦਿੱਤਾ ਆ, ਮੁੜ ਕੇ ਪੈਦਾ ਹੋਏ ਲੋਕਾਂ ਦੇ ਵਿੱਚ। ਜਿਨ੍ਹਾਂ ਨੂੰ ਨਹੀਂ ਪਤਾ ਸੀ ਨਾ, ਹੁਣ ਉਹਨਾਂ ਨੂੰ ਵੀ ਪਤਾ।
ਅੱਜ ਦੀ ਜਨਰੇਸ਼ਨ ਨੂੰ ਵੀ ਪਤਾ ਲੱਗ ਗਿਆ ਵੀ ਅਮਰ ਸਿੰਘ ਚਮਕੀਲਾ ਕੌਣ ਸੀਗਾ
ਯੈਸ, ਹੈ ਕੌਣ ਹੈਗੇ ਆ। ਤੇ ਹੁਣ ਬੱਚੇ ਵੀ ਉਹਨਾਂ ਦੇ ਗਾਣੇ ਸੁਣਦੇ ਆ। ਪਹਿਲਾਂ ਬੱਚੇ ਘੱਟ ਸੁਣਦੇ ਸੀ, ਖਾਸ ਕਰਕੇ ਮੈਂ ਆਪਣੇ ਉੱਥੇ ਦੇ ਬੱਚਿਆਂ ਦੀ ਗੱਲ ਕਰਾਂਗੀ, ਤੇ ਹੁਣ ਬੱਚੇ ਵੀ ਗਾਣੇ ਸੁਣਦੇ। ਮੇਰਾ ਖੁਦ ਬੇਟਾ ਆ, ਉਹਦੀ ਗੱਡੀ 'ਚ ਹਰ ਵੇਲੇ ਅਮਰ ਸਿੰਘ ਚਮਕੀਲਾ ਦੇ ਗਾਣੇ ਵੱਜਦੇ ਆ। ਦਿਲ ਨੂੰ ਖੁਸ਼ੀ ਹੁੰਦੀ ਪਈ ਸਾਡੇ ਬੱਚੇ ਹੁਣ ਸਾਡੇ ਕਲਚਰ ਨਾਲ ਜੁੜ ਰਹੇ ਆ, ਸਾਡੇ ਪੰਜਾਬ ਵੱਲ ਨੂੰ ਹੋ ਰਹੇ ਆ, ਸਾਡੇ ਲੋਕਾਂ ਦੇ ਵਿੱਚ ਵਿਚਰ ਰਹੇ ਹੈਗੇ ਆ। ਬਹੁਤ ਖੁਸ਼ੀ ਹੋਈ ਹੈਗੀ ਆ। ਇਹ ਸਾਰਾ ਕ੍ਰੈਡਿਟ ਇਮਤਿਆਜ਼ ਅਲੀ, ਦਲਜੀਤ ਸਰ ਨੂੰ, ਉਹਨਾਂ ਸਾਰਿਆਂ ਨੂੰ ਜਾਂਦਾ ਆ।
ਤੇ ਦੇਵ ਮਾਨ ਨੂੰ, ਐਮਐਲਏ ਸਾਹਿਬ ਦੇਵ ਮਾਨ ਜੀ ਨੂੰ।
ਹਾਂਜੀ, ਉਹ ਯੈਸ ਦੇ ਮਾਨੇ ਬਿਲਕੁਲ ਬਿਲਕੁਲ, ਉਹਨਾਂ ਨੂੰ ਤਾਂ ਬਹੁਤ ਵੱਡਾ ਜਾਂਦਾ। ਜਿਹੜੀ ਟੀਮ ਵਰਕ ਜਿਹੜਾ ਇੱਥੇ ਹੋਇਆ ਇਹਨਾਂ ਦਾ, ਮੈਂ ਹਾਰਡ ਵਰਕ ਦੇਖਿਆ ਹੈਗਾ ਦੇਵ ਮਾਨ ਸਾਹਿਬ ਦਾ, ਕਿੱਦਾਂ ਮਿੰਟਾਂ ਸਕਿੰਟਾਂ ਦੇ ਵਿੱਚ ਆਹ ਨਹੀਂ ਕਰਨਾ, ਉਹ ਕਰਨਾ, ਹੁਣ ਇੱਦਾਂ ਨਹੀਂ, ਨਹੀਂ ਆਹ ਠੀਕ ਨਹੀਂ ਹੈਗਾ।
ਉਹ ਤਾਂ ਅੱਗੇ ਹੋ ਕੇ ਲੱਗੇ ਹੋਏ ਨੇ, ਸਾਰੀ ਮੈਨੇਜਮੈਂਟ ਚੈੱਕ ਕਰਦੇ ਪਏ ਨੇ।
ਉਹ ਤਾਂ ਮੈਂ ਪਹਿਲਾਂ ਹੀ ਕਿਹਾ ਆ, ਜਿਹੜਾ ਮੈਂ ਇਹਨਾਂ ਦਾ ਹਾਰਡ ਵਰਕ ਦੇਖਿਆ ਆ, ਜਿੱਦਾਂ ਇਹਨਾਂ ਨੇ ਸਾਰੇ ਅਰੇਂਜ ਕੀਤੇ ਹੈਗੇ ਆ, ਸਾਰੀ ਟੀਮ ਨੂੰ, ਇਕੱਲੇ ਇਕੱਲੇ ਬੰਦੇ ਨੂੰ ਮੈਂ ਕਹਿੰਦੀ ਆ ਇਸ ਹਿਊਜ thank you. ਬਹੁਤ ਖੁਸ਼ੀ ਹੋਈ ਆ ਤੇ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਅੱਜ ਆਏ ਆ ਕਵਰ ਕਰਨ ਵਾਸਤੇ। ਜਿਹੜੇ ਲੋਕ ਨਹੀਂ ਪਹੁੰਚ ਸਕਦੇ ਸੀ, ਤੁਹਾਡੇ ਰਾਹੀਂ ਉਹ ਵੀ ਦੇਖਣਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨੇ ਜੀ।
So thank you, thank you ਜੀ।